ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਅਮਾਨਤ। ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਰ ਰਾਤ ਚੌੜਾ ਬਾਜ਼ਾਰ 'ਚ ਧਾਗਾ ਗੋਦਾਮ ਨੂੰ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਗੋਦਾਮ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਦੱਸ ਦਈਏ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਧਾਗਾ ਗੋਦਾਮ ਦੀ ਇਮਾਰਤ 'ਚੋਂ ਧੂੰਆਂ ਨਿਕਲਦਾ ਦੇਖ ਲੋਕਾਂ ਅਤੇ ਦੁਕਾਨਦਾਰਾਂ ਨੇ ਤੁਰੰਤ ਆਸ-ਪਾਸ ਦੀਆਂ ਦੁਕਾਨਾਂ ਤੇ ਪਾਣੀ ਦਾ ਛਿੜਕਾਅ ਕੀਤਾ, ਪਰ ਅੱਗ ਵੱਧਦੀ ਚਲੀ ਗਈ, ਜਿਸ ਤੋਂ ਬਾਅਦ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀ ਟੀਮ ਨੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਜਿਸ ਥਾਂ ਤੇ ਅੱਗ ਲੱਗੀ, ਉੱਥੇ ਇੱਕ ਛੋਟਾ ਗੈਸ ਸਿਲੰਡਰ ਅਤੇ ਖਾਣਾ ਪਕਾਉਣ ਲਈ ਭੱਠੀਆਂ ਆਦਿ ਲੱਗੀਆਂ ਹੋਈਆਂ ਸੀ। ਅੱਗ ਲੱਗਣ ਕਾਰਨ ਚੌਥੀ ਮੰਜ਼ਿਲ ਦੀਆਂ ਖਿੜਕੀਆਂ ਵੀ ਸੜ ਕੇ ਸੁਆਹ ਹੋ ਗਈਆਂ।
ਸਾਨੂੰ ਇਤਲਾਹ ਆਈ ਜੀ ਨੌ ਵੱਜ ਕੇ ਵੀਹ ਮਿੰਟ ਤੇ, ਇੱਕੀ ਵੱਜ ਕੇ ਵੀਹ ਮਿੰਟ ਤੇ ਕਿ ਚੌੜਾ ਬਾਜ਼ਾਰ ਝੱਲਿਆਂ ਦੀ ਹੱਟੀ ਦੇ ਕੋਲ ਚੌਥੀ ਮੰਜ਼ਿਲ ਤੇ ਅੱਗ ਲੱਗੀ ਹੈ ਜੀ।
ਅੱਛਾ।
ਠੀਕ ਹੈ ਜੀ, ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਥੋੜ੍ਹੇ ਜਿਹੇ ਮਾਲ ਨੂੰ ਆਗ ਲੱਗੀ ਅੱਗ ਲੱਗੀ ਸੀ ਸਾਈਡ ਤੇ, ਅਸੀਂ ਆ ਕੇ ਕੰਟਰੋਲ ਕਰ ਲਈ, ਬੁਝਾ ਲਈ ਜੀ।
ਠੀਕ ਹੈ।
ਯਾਨੀ ਇਹਨਾਂ ਦਾ ਕਾਫੀ ਨੁਕਸਾਨ ਜੋ ਸੀਗਾ ਉਹ ਬਚਾ ਲਿਆ ਗਿਆ ਜੀ।
ਅੱਗ ਲੱਗਣ ਦਾ ਕੀ ਕਾਰਨ ਪਤਾ ਲੱਗਿਆ?
ਸ਼ੋਰਟ ਸਰਕਟ ਕਹਿ ਰਹੇ ਜੀ।
ਉੱਪਰ ਕੀ ਕੀ ਮਿਲਿਆ ਤੁਹਾਨੂੰ?
ਉੱਪਰ ਮਾਲ ਹੈ ਜੀ ਇਹਨਾਂ ਦਾ, ਊਨ ਵਗੈਰਾ, ਹਾਂਜੀ, ਪਲਸਟਰ ਦਾ।
ਪਲਸਟਰ ਦਾ? ਠੀਕ ਹੈ।
ਸਿਲੰਡਰ ਵੀ ਹੈ ਉਹ ਛੋਟਾ।
ਸਿਲੰਡਰ ਤਾਂ ਇਹਨਾਂ ਕੋਲ ਫਾਇਰ ਵਾਲੇ ਨੇ ਜਿਹੜੇ ਬੁਝਾਏ ਨੇ, ਉਹ ਐਕਸਕਿਊਸ਼ਨ ਨੇ ਬਸ।
ਉਹ ਅਹ, ਉਹਨਾਂ ਦੀ ਡੇਟ ਤਾਂ ਐਕਸਪਾਇਰ ਹੈ ਸਾਡਾ।
ਨਹੀਂ, ਡੇਟ ਤਾਂ ਕੁਛ ਦੀ ਐਕਸਪਾਇਰ ਨੇ, ਕੁਛ ਦੀ ਹੈਗੀ ਹੈ ਜੀ। ਯਾਨੀ ਬਚਾਅ ਹੋ ਗਿਆ, ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਇਹਨਾਂ ਦਾ, ਲੇਕਿਨ ਮੌਕੇ ਤੇ ਪਹੁੰਚ ਕੇ ਬਚਾਅ ਕਰ ਦਿੱਤਾ ਗਿਆ ਜੀ।
ਤੇ ਸਰ ਪਲੀ ਪਲਿਸਟਰ ਉਹਨਾਂ ਦਾ ਪਲੀ
ਕਹਿੰਦੇ ਭੱਠੀਆਂ ਵੀ ਉੱਪਰ ਬਣੀਆਂ ਹੋਈਆਂ।
ਭੱਠੀ ਨਹੀਂ, ਉਹਦਾ ਖਾਣਾ ਬਣਾਉਂਦੇ ਆ ਜੀ, ਜਿਹੜੀ ਲੇਬਰ ਹੈ ਉਹ ਖਾਣਾ ਬਣਾਉਂਦੀ ਹੈ ਉੱਪਰ ਜੀ ਉਹਨਾਂ ਦੀ।
ਠੀਕ ਹੈ। ਤੇ ਕਿੰਨੀਆਂ ਗੱਡੀਆਂ ਸਰ ਲੱਗੀਆਂ?
ਆਪਣੀਆਂ ਦੋ ਗੱਡੀਆਂ ਆਈਆਂ ਜੀ ਮੌਕੇ ਤੇ, ਇੱਕ ਹੈੱਡਕੁਆਟਰੋਂ ਆਈ ਹੈ ਜੀ ਤੇ ਇੱਕ ਆਈ ਹੈ ਸੁੰਦਰ ਨਗਰੋਂ ਜੀ।
ਸਮਾਂ ਕਿੰਨਾ? ਤੇ ਕਿੰਨਾ ਕੁ ਸਮਾਂ ਲੱਗਾ ਮਤਲਬ ਅੱਗ ਬੁਝ
ਸਾਨੂੰ ਜੀ ਆਉਣ 'ਚ ਜੀ ਆਉਣ 'ਚ ਤਾਂ ਪੰਜ ਕੁ ਮਿੰਟ, ਅੱਗ ਬੁਝਾਉਣ 'ਚ ਸਾਨੂੰ ਬਸ ਪੰਜ ਕੁ ਮਿੰਟ ਹੀ ਲੱਗੇ ਜੀ।
ਹਾਂ, ਅੱਗ ਬੁਝਾਉਣ ਨੂੰ ਕਿੰਨਾ ਕੁ ਸਮਾਂ ਲੱਗਾ?
ਬਿਲਡਿੰਗ
ਯਾਨੀ ਮੌਕੇ ਤੇ ਕੰਟਰੋਲ ਕਰ ਲਈ ਗਈ ਹੈ ਅੱਗ।
ਬਿਲਡਿੰਗ ਕਮਰਸ਼ੀਅਲ ਹੈ?
ਬਿਲਡਿੰਗ, ਹਾਂਜੀ।
ਬਿਲਡਿੰਗ ਕਮਰਸ਼ੀਅਲ ਹੈ?
ਹਾਂਜੀ।
ਤੇ ਕਮਰਸ਼ੀਅਲ ਬਿਲਡਿੰਗ ਦੇ ਜਿਹੜੇ ਨੋਰਮਸ ਹੁੰਦੇ ਨੇ ਫਾਇਰ ਨੂੰ ਲੈ ਕੇ, ਉਹ ਪੂਰੇ ਸੀਗੇ?
ਫਾਇਰ ਸਿਸਟਮ ਹਾਂਜੀ, ਯਾਨੀ ਕਿ ਹੈਗੇ ਨੇ, ਅੱਧੇ ਅਧੂਰੇ ਨੇ, ਉਹਨਾਂ ਨੂੰ ਦੇਤੀ ਹੈ ਚੇਤਾਵਨੀ, ਉਹ ਕਹਿੰਦੇ ਕਰ ਲਾਂਗੇ ਕੰਪਲੀਟ ਜੀ।
ਠੀਕ ਹੈ।
ਠੀਕ ਹੈ।
ਕੋਈ ਕੋਈ ਜਾਨੀ ਨੁਕਸਾਨ ਹੋਇਆ ਕਿਸੇ ਬੰਦੇ ਦਾ?
ਐਕਸ਼ਨ ਕੋਈ
ਜਾਨੀ ਨੁਕਸਾਨ ਨਹੀਂ ਹੋਇਆ ਜੀ, ਨਾ ਇਹਨਾਂ ਦਾ ਮਾਲੀ ਨੁਕਸਾਨ ਹੋਇਆ ਜੀ, ਬਚਾ ਲਿਆ ਗਿਆ ਜੀ।
ਮਾਲੀ ਵੀ ਨਹੀਂ ਹੋਇਆ। ਤੇ ਕਿੰਨੇ ਕੁ ਬੰਦੇ ਮਤਲਬ ਉੱਪਰ ਸੀਗੇ ਜਿਸ ਜਦੋਂ ਇਹ ਹਾਦਸਾ ਹੋਇਆ?
ਟਾਈਮ ਉੱਪਰ ਤਾਂ ਹੁਣ ਦੇਖੋ ਜੀ ਪਬਲਿਕ ਵੀ ਨਾਲ ਹੁੰਦੀ ਹੈ, ਇੰਨਾ ਕੁਝ ਕਨਫਰਮ ਕਹਿ ਨਹੀਂ ਸਕਦੇ ਕਿਹੜੇ ਇਹਨਾਂ ਦੇ ਸੀ, ਕਿਹੜੇ ਪਬਲਿਕ ਦੇ ਸੀਗੇ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਅਮਾਨਤ। ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਦੇਰ ਰਾਤ ਚੌੜਾ ਬਾਜ਼ਾਰ 'ਚ ਧਾਗਾ ਗੋਦਾਮ ਨੂੰ ਭਿਆਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਗੋਦਾਮ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਦੱਸ ਦਈਏ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ।
ਜਾਣਕਾਰੀ ਮੁਤਾਬਕ ਧਾਗਾ ਗੋਦਾਮ ਦੀ ਇਮਾਰਤ 'ਚੋਂ ਧੂੰਆਂ ਨਿਕਲਦਾ ਦੇਖ ਲੋਕਾਂ ਅਤੇ ਦੁਕਾਨਦਾਰਾਂ ਨੇ ਤੁਰੰਤ ਆਸ-ਪਾਸ ਦੀਆਂ ਦੁਕਾਨਾਂ ਤੇ ਪਾਣੀ ਦਾ ਛਿੜਕਾਅ ਕੀਤਾ, ਪਰ ਅੱਗ ਵੱਧਦੀ ਚਲੀ ਗਈ, ਜਿਸ ਤੋਂ ਬਾਅਦ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀ ਟੀਮ ਨੇ ਅੱਗ ਤੇ ਕਾਬੂ ਪਾਇਆ। ਦੱਸਿਆ ਜਾ ਰਿਹਾ ਹੈ ਕਿ ਜਿਸ ਥਾਂ ਤੇ ਅੱਗ ਲੱਗੀ, ਉੱਥੇ ਇੱਕ ਛੋਟਾ ਗੈਸ ਸਿਲੰਡਰ ਅਤੇ ਖਾਣਾ ਪਕਾਉਣ ਲਈ ਭੱਠੀਆਂ ਆਦਿ ਲੱਗੀਆਂ ਹੋਈਆਂ ਸੀ। ਅੱਗ ਲੱਗਣ ਕਾਰਨ ਚੌਥੀ ਮੰਜ਼ਿਲ ਦੀਆਂ ਖਿੜਕੀਆਂ ਵੀ ਸੜ ਕੇ ਸੁਆਹ ਹੋ ਗਈਆਂ।
ਸਾਨੂੰ ਇਤਲਾਹ ਆਈ ਜੀ ਨੌ ਵੱਜ ਕੇ ਵੀਹ ਮਿੰਟ ਤੇ, ਇੱਕੀ ਵੱਜ ਕੇ ਵੀਹ ਮਿੰਟ ਤੇ ਕਿ ਚੋਲਾ ਬਾਜ਼ਾਰ ਝੱਲਿਆਂ ਦੀ ਹੱਟੀ ਦੇ ਕੋਲ ਚੌਥੀ ਮੰਜ਼ਿਲ ਤੇ ਅੱਗ ਲੱਗੀ ਹੈ ਜੀ।
ਅੱਛਾ ਅੱਛਾ
ਠੀਕ ਹੈ ਜੀ, ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਥੋੜ੍ਹੇ ਜਿਹੇ ਮਾਲ ਨੂੰ ਅੱਗ ਲੱਗੀ ਅੱਗ ਲੱਗੀ ਸੀ ਸਾਈਡ ਤੇ, ਅਸੀਂ ਆ ਕੇ ਕੰਟਰੋਲ ਕਰ ਲਈ, ਬੁਝਾ ਲਈ ਜੀ।
ਠੀਕ ਹੈ।
ਸਰ ਅ,
ਯਾਨੀ ਇਹਨਾਂ ਦਾ ਕਾਫੀ ਨੁਕਸਾਨ ਜੋ ਸੀਗਾ ਉਹ ਬਚਾ ਲਿਆ ਗਿਆ ਜੀ।
ਅੱਗ ਲੱਗਣ ਦਾ ਕੀ ਕਾਰਨ ਪਤਾ ਲੱਗਿਆ?
ਸ਼ੋਰਟ ਸਰਕਟ ਕਹਿ ਰਹੇ ਜੀ।
ਉੱਪਰ ਕੀ ਕੀ ਮਿਲਿਆ ਤੁਹਾਨੂੰ?
ਉੱਪਰ ਮਾਲ ਹੈ ਜੀ ਇਹਨਾਂ ਦਾ, ਊਨ ਵਗੈਰਾ, ਹਾਂਜੀ, ਪਲਸਟਰ ਦਾ।
ਪਲਸਟਰ ਦਾ? ਠੀਕ ਹੈ।
ਸਿਲੰਡਰ ਵੀ ਹੈ ਉਹ ਛੋਟਾ।
ਸਿਲੰਡਰ ਤਾਂ ਇਹਨਾਂ ਕੋਲ ਫਾਇਰ ਵਾਲੇ ਨੇ ਜਿਹੜੇ ਬੁਝਾਏ ਨੇ, ਉਹ ਐਕਸਕਿਊਸ਼ਨ ਨੇ ਬਸ।
ਉਹ ਅਹ, ਉਹਨਾਂ ਦੀ ਡੇਟ ਤਾਂ ਐਕਸਪਾਇਰ ਹੈ ਸਾਡਾ।
ਨਹੀਂ, ਡੇਟ ਤਾਂ ਕੁਛ ਦੀ ਐਕਸਪਾਇਰ ਨੇ, ਕੁਛ ਦੀ ਹੈਗੀ ਹੈ ਜੀ। ਯਾਨੀ ਬਚਾਅ ਹੋ ਗਿਆ, ਕਾਫੀ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਇਹਨਾਂ ਦਾ, ਲੇਕਿਨ ਮੌਕੇ ਤੇ ਪਹੁੰਚ ਕੇ ਬਚਾਅ ਕਰ ਦਿੱਤਾ ਗਿਆ ਜੀ।
ਤੇ ਸਰ ਪਲੀ ਪਲਿਸਟਰ ਨਾਲ ਪਲੀ
ਕਹਿੰਦੇ ਭੱਠੀਆਂ ਵੀ ਉੱਪਰ ਬਣੀਆਂ ਹੋਈਆਂ।
ਭੱਠੀ ਨਹੀਂ, ਉਹਦਾ ਖਾਣਾ ਬਣਾਉਂਦੇ ਆ ਜੀ, ਜਿਹੜੀ ਲੇਬਰ ਹੈ ਉਹ ਖਾਣਾ ਬਣਾਉਂਦੀ ਹੈ ਉੱਪਰ ਜੀ ਉਹਨਾਂ ਦੀ।
ਠੀਕ ਹੈ। ਤੇ ਕਿੰਨੀਆਂ ਗੱਡੀਆਂ ਸਰ ਲੱਗੀਆਂ?
ਆਪਣੀਆਂ ਦੋ ਗੱਡੀਆਂ ਆਈਆਂ ਜੀ ਮੌਕੇ ਤੇ, ਇੱਕ ਹੈੱਡਕੁਆਟਰੋਂ ਆਈ ਹੈ ਜੀ ਤੇ ਇੱਕ ਆਈ ਹੈ ਸੁੰਦਰ ਨਗਰੋਂ ਜੀ।
ਸਮਾਂ ਕਿੰਨਾ? ਤੇ ਕਿੰਨਾ ਕੁ ਸਮਾਂ ਲੱਗਾ ਮਤਲਬ ਅੱਗ ਬੁਝ
ਸਾਨੂੰ ਜੀ ਆਉਣ 'ਚ ਜੀ ਆਉਣ 'ਚ ਤਾਂ ਪੰਜ ਕੁ ਮਿੰਟ, ਅੱਗ ਬੁਝਾਉਣ 'ਚ ਸਾਨੂੰ ਬਸ ਪੰਜ ਕੁ ਮਿੰਟ ਹੀ ਲੱਗੇ ਜੀ।
ਹਾਂ, ਅੱਗ ਬੁਝਾਉਣ ਨੂੰ ਕਿੰਨਾ ਕੁ ਸਮਾਂ ਲੱਗਾ?
ਬਿਲਡਿੰਗ
ਯਾਨੀ ਮੌਕੇ ਤੇ ਕੰਟਰੋਲ ਕਰ ਲਿੱਤੀ ਗਈ ਹੈ ਅੱਗ।
ਬਿਲਡਿੰਗ ਕਮਰਸ਼ੀਅਲ ਹੈ?
ਬਿਲਡਿੰਗ, ਹਾਂਜੀ।
ਬਿਲਡਿੰਗ ਕਮਰਸ਼ੀਅਲ ਹੈ?
ਹਾਂਜੀ।
ਤੇ ਕਮਰਸ਼ੀਅਲ ਬਿਲਡਿੰਗ ਦੇ ਜਿਹੜੇ ਨੋਰਮਸ ਹੁੰਦੇ ਨੇ ਫਾਇਰ ਨੂੰ ਲੈ ਕੇ, ਉਹ ਪੂਰੇ ਸੀਗੇ?
ਫਾਇਰ ਸਿਸਟਮ ਹਾਂਜੀ, ਯਾਨੀ ਕਿ ਹੈਗੇ ਨੇ, ਅੱਧੇ ਅਧੂਰੇ ਨੇ। ਉਹਨਾਂ ਨੂੰ ਦੇਤੀ ਹੈ ਚੇਤਾਵਨੀ, ਉਹ ਕਹਿੰਦੇ ਕਰ ਲਾਂਗੇ ਕੰਪਲੀਟ ਜੀ।
ਠੀਕ ਹੈ।
ਠੀਕ ਹੈ।
ਕੋਈ ਕੋਈ ਜਾਨੀ ਨੁਕਸਾਨ ਹੋਇਆ ਕਿਸੇ ਬੰਦੇ ਦਾ?
ਐਕਸ਼ਨ ਕੋਈ
ਜਾਨੀ ਨੁਕਸਾਨ ਨਹੀਂ ਹੋਇਆ ਜੀ, ਨਾ ਇਹਨਾਂ ਦਾ ਮਾਲੀ ਨੁਕਸਾਨ ਹੋਇਆ ਜੀ, ਬਚਾ
ਮਾਲੀ ਵੀ ਨਹੀਂ ਹੋਇਆ?
ਤੇ ਕਿੰਨੇ ਕੁ ਬੰਦੇ ਮਤਲਬ ਉੱਪਰ ਸੀਗੇ ਜਿਸ ਜਦੋਂ ਇਹ ਹਾਦਸਾ ਹੋਇਆ?
ਲਿਆ ਗਿਆ ਜੀ ਟਾਈਮ। ਉੱਪਰ ਤਾਂ ਹੁਣ ਦੇਖੋ ਜੀ, ਪਬਲਿਕ ਵੀ ਨਾਲ ਹੁੰਦੀ ਹੈ, ਇੰਨਾ ਕੁਝ ਕਨਫਰਮ ਕਹਿ ਨਹੀਂ ਸਕਦੇ ਕਿਹੜੇ ਇਹਨਾਂ ਦੇ ਸੀ, ਕਿਹੜੇ ਪਬਲਿਕ ਦੇ ਸੀਗੇ।
ਠੀਕ ਠੀਕ ਹੈ ਸਰ, ਠੀਕ ਹੈ।
ਠੀਕ ਹੈ ਜੀ।
All World Open Challenge, seventeen time gold medalist R K ਤਾਂਤਰਿਕ। ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ ਇਕੱਤੀ ਘੰਟਿਆਂ ਚ ਸਮਾਧਾਨ। Free free free. R K ਤਾਂਤਰਿਕ, ਮੋਬਾਈਲ ਪਚਾਨਵੇਂ ਇੱਕ ਸੌ ਅਠੱਤਰ ਪਚਵੰਜਾ ਜ਼ੀਰੋ ਤਿਰਾਨਵੇਂ, ਸਤੱਤਰ ਇੱਕ ਸੌ ਪੰਜ ਅਠਾਨਵੇਂ ਚਾਰ ਸੌ ਪਚੱਤਰ, ਪਤਾ ਪੰਜਾਬ।